ਮੇਰੇ ਬਹੁਤ ਹੀ ਸਤਿਕਾਰਯੋਗ ਭੈਣੋ ਅਤੇ ਭਰਾਵੋ, ਫੇਸਬੁੱਕ ਤੇ ਜੁੜੇ ਮੇਰੇ ਸੱਜਣ ਮਿੱਤਰ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਬੁਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਧੇ ਰਾਧੇ, ਜੈ ਹਿੰਦ, ਜੈ ਭਾਰਤ। ਦੋਸਤੋ, ਅੱਜ ਅਸੀਂ ਮਾਰਕੀਟ ਕਮੇਟੀ ਨੂੰ ਲੈ ਕੇ ਕੁਝ ਗੱਲਾਂ ਕਰਨੀਆਂ ਨੇ, ਜੋ ਕਿ ਪਿਛਲੇ 4-5 ਦਿਨਾਂ ਤੋਂ ਮਾਰਕੀਟ ਕਮੇਟੀ ਨੂੰ ਲੈ ਕੇ ਬਹੁਤ ਚਰਚਾ ਹੋ ਰਹੀ ਹੈ। ਕੋਈ ਮਾਰਕੀਟ ਕਮੇਟੀ ਨੂੰ ਭੰਗ ਕਰਾਉਣ ਦੀ ਸੋਚ ਰਿਹਾ ਹੈ, ਕੋਈ ਸਟੇਅ ਲਵਾਉਣ ਦੀ ਸੋਚ ਰਿਹਾ ਹੈ। ਵੱਖ-ਵੱਖ ਤਰ੍ਹਾਂ ਦੀਆਂ ਮਾਰਕੀਟ ਕਮੇਟੀ ਨੂੰ ਲੈ ਕੇ ਟਿੱਪਣੀਆਂ ਲੋਕ ਕਰ ਰਹੇ ਨੇ। ਮੈਂ ਦੱਸਣਾ ਚਾਹੁੰਦਾ, 3 ਸਾਲ ਹੋ ਗਏ ਮਾਰਕੀਟ ਕਮੇਟੀ ਬਣੀ ਨੂੰ। ਜੇਕਰ ਅਸੀਂ ਇਸ ਨੂੰ ਭੰਗ ਕਰਾਉਣ ਦੀ ਸੋਚਾਂਗੇ ਜਾਂ ਸਟੇਅ ਲਵਾਉਣ ਦੀ ਸੋਚਾਂਗੇ, ਤਾਂ ਇਸ ਵਿੱਚ ਸਾਡਾ ਹੀ ਨੁਕਸਾਨ ਹੋਵੇਗਾ। ਤੁਸੀਂ ਖੁਦ ਸੋਚੋ, ਜੇਕਰ ਅਸੀਂ ਇਹ ਭੰਗ ਕਰਵਾਉਂਦੇ ਹਾਂ, ਤਾਂ ਜਿਹੜੇ ਸਾਡੇ ਉਰੇ ਵਿਕਾਸ ਦੇ ਕੰਮ ਚੱਲ ਰਹੇ ਨੇ, ਅਧੂਰੇ ਪਏ ਨੇ, ਤਾਂ ਉਹ ਬਿਲਕੁਲ ਬੰਦ ਹੋ ਜਾਵੇਗਾ ਕੰਮ। ਜਿਹੜੀ ਗ੍ਰਾਂਟ ਸਾਡੇ ਵਿਕਾਸ ਦੇ ਕੰਮਾਂ ਲਈ ਆਈ ਹੋਈ ਹੈ, ਉਹ ਵੀ ਵਾਪਸ ਚਲੀ ਜਾਵੇਗੀ। ਇਸ ਕਰਕੇ ਦੋਸਤੋ, ਜੇਕਰ ਵਿਰੋਧ ਕਰਨਾ ਹੈ ਤਾਂ ਟੈਕਸਾਂ ਦਾ ਕਰੋ, ਜਿਹੜੇ ਵਿਕਾਸ ਦੇ ਕੰਮ ਅਧੂਰੇ ਨੇ ਉਸ ਚੀਜ਼ ਦਾ ਕਰੋ। ਸਾਨੂੰ ਖੁਸ਼ੀ ਹੈ ਕਿ ਸਾਡੇ 7-8 ਪਿੰਡ ਨੇ ਜਿਹੜੇ ਮਾਰਕੀਟ ਕਮੇਟੀ ਦੇ ਅਧੀਨ ਆਉਗੇ। ਇਹ ਬਾਬੇ ਸ਼ੰਕਰ ਗਿਰ ਦਾ ਵੀ ਬਚਨ ਸੀ ਕਿ ਆਪਣਾ ਦੇਵੀਗੜ੍ਹ ਦਿੱਲੀ ਦਾ ਬੱਚਾ ਬਣੇਗਾ, ਬਣ ਵੀ ਰਿਹਾ। ਲੋਕ ਬਾਹਰੋਂ ਆ ਕੇ ਜ਼ਮੀਨਾਂ ਵੀ ਖਰੀਦ ਰਹੇ ਨੇ, ਸਭ ਕੁਝ ਕਰ ਰਹੇ ਨੇ। ਇਸ ਕਰਕੇ ਦੋਸਤੋ, ਜੇ ਵਿਰੋਧ ਕਰਨਾ ਹੈ ਤਾਂ ਟੈਕਸ ਦਾ ਕਰੋ, ਦੋਸਤੋ, ਪੰਚਾਇਤ ਤੋਂ ਜ਼ਿਆਦਾ ਫੰਡ, ਸਭ ਤੋਂ ਜ਼ਿਆਦਾ ਫੰਡ ਨਗਰ ਨਿਗਮ ਵਿੱਚ ਆਉਂਦੇ ਨੇ। ਜੇਕਰ ਵਿਰੋਧ ਕਰਨਾ ਹੈ ਤਾਂ ਵਿਕਾਸ ਲਈ ਕਰੋ। ਜਿਹੜੇ ਇਹ ਲਾਲ ਡੋਰੇ ਵਾਲੇ ਘਰ ਨੇ, ਜਿਨ੍ਹਾਂ ਦੇ ਪਏ ਹੋਏ ਨੇ ਪਿੰਡਾਂ ਵਿੱਚ, ਲਾਲ ਲਾਈਨ ਦੇ ਅਧੀਨ ਆਉਂਦੇ ਨੇ, ਤਾਂ ਉਹਨਾਂ ਦੀ ਰਜਿਸਟਰੀਆਂ ਫ੍ਰੀ ਕਰਵਾਓ। ਜੇ ਕਿ ਇਹਨਾਂ ਦੀ ਰਜਿਸਟਰੀਆਂ ਫ੍ਰੀ ਹੋਣਗੀਆਂ ਤਾਂ ਕਿਸੇ ਨੂੰ ਕੋਈ ਟੈਕਸ ਨਹੀਂ ਦੁਖੇਗਾ। ਅਤੇ ਜਿਹੜੇ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਦੀਆਂ ਸਕੀਮਾਂ ਨੇ, ਜੇਕਰ ਸਹੀ ਲੋਕਾਂ ਤੱਕ ਅਤੇ ਲੋੜਵੰਦ ਪਰਿਵਾਰਾਂ ਕੋਲ ਪਹੁੰਚਣ ਤਾਂ ਵੀ ਕਿਸੇ ਨੂੰ ਟੈਕਸ ਨਹੀਂ ਦੁਖਦਾ। ਪਰ ਇੱਥੇ ਸਮਝ ਤੋਂ ਬਾਹਰ ਹੋ ਰਹੀ ਹੈ ਗੱਲ ਵੀ ਜਿਹੜਾ ਬੰਦਾ ਲੋੜਵੰਦ ਪਰਿਵਾਰ ਚੋਂ ਹੈ, ਉਹ ਸਕੀਮ ਤੋਂ ਵਾਂਝਾ ਰਹਿ ਜਾਂਦਾ। ਦੋਸਤੋ, ਮੇਰਾ ਮੰਨਣਾ ਇਹ ਹੈ ਕਿ ਸਾਨੂੰ ਸਿਆਸੀ ਚਾਲਾਂ ਤੋਂ ਬਚਣਾ ਚਾਹੀਦਾ ਹੈ ਅਤੇ ਇਕਜੁੱਟ ਹੋ ਕੇ ਜਿਹੜੇ ਵਿਕਾਸ ਦੇ ਕੰਮ ਅਸੀਂ ਕਰਵਾਉਣੇ ਨੇ, ਲੋਕਾਂ ਦੀ ਫ੍ਰੀ ਰਜਿਸਟਰੀਆਂ ਹੋਣੀਆਂ ਚਾਹੀਦੀਆਂ ਨੇ ਜਿਹੜੇ ਲਾਲ ਡੋਰੇ ਦੇ ਅੰਦਰ ਨੇ। ਜਿਹੜੇ ਲੋਕਾਂ ਨੇ 3-4 ਸਾਲ ਹੋ ਗਏ ਕੱਚੇ ਘਰਾਂ ਦੇ ਬਾਰੇ ਫਾਰਮ ਭਰੇ ਹੋਏ ਸੀ, ਉਹਨਾਂ ਦਾ ਸਰਵੇ ਕਰਕੇ ਉਹਨਾਂ ਨੂੰ ਘਰ ਰਿਪੇਅਰ ਕਰਾਉਣ ਦਾ ਫੰਡ ਦਿੱਤਾ ਜਾਵੇ। ਪਿੰਡਾਂ ਵਿੱਚ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਬੁਲਾ ਕੇ ਸਹੀ ਜਾਂਚ ਕਰਕੇ ਲੋੜਵੰਦ ਪਰਿਵਾਰ ਨੂੰ ਮਦਦ ਮਿਲਣੀ ਚਾਹੀਦੀ ਹੈ। ਜੇਕਰ ਆਪਣੇ ਇਲਾਕੇ ਵਿੱਚ 19 ਕਰੋੜ ਰੁਪਇਆ ਆਇਆ ਹੋਇਆ ਹੈ ਤਾਂ ਉਸ ਦਾ ਹਿਸਾਬ ਲਾ ਕੇ ਸਹੀ ਜਾਂਚ ਕਰਕੇ ਸਹੀ ਲੋਕਾਂ ਤੱਕ ਪਹੁੰਚਾਓ ਤੇ ਵਿਕਾਸ ਦੇ ਕੰਮ ਕਰੋ। ਮੇਰੇ MC ਭਰਾਵਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਆਪਣੇ ਪਿੰਡਾਂ ਵਿੱਚ ਜਿਹੜੇ ਵਿਕਾਸ ਦੇ ਕੰਮ ਰੁਕੇ ਹੋਏ ਨੇ ਜਾਂ ਅੱਧ ਵਿਚਾਲੇ ਪਏ ਨੇ, ਉਹਨਾਂ ਨੂੰ ਸਿਰਾ ਚੜ੍ਹਾਓ ਅਤੇ ਜਿਹੜੇ ਪੰਜਾਬ ਸਰਕਾਰ, ਕੇਂਦਰ ਸਰਕਾਰ ਦੀਆਂ ਸਕੀਮਾਂ ਨੇ, ਜਿਹੜੇ ਪਰਿਵਾਰ ਲੋੜਵੰਦ ਪਰਿਵਾਰ ਨੇ, ਸਕੀਮਾਂ ਤੋਂ ਵਾਂਝੇ ਰਹਿ ਰਹੇ ਨੇ, ਉਹਨਾਂ ਨੂੰ ਸਕੀਮਾਂ ਦਾ ਲਾਭ ਦਿਓ। ਮਾਰਕੀਟ ਕਮੇਟੀ ਦਾ ਵਿਰੋਧ ਛੱਡ ਕੇ ਇਹਨਾਂ ਦੇ ਜਿਹੜੇ ਕਾਰਜ ਦੇ ਕੰਮ ਆ, ਜਿਹੜੀ ਵੀ ਹੁਣ ਸਰਕਾਰ ਹੈ ਉਹਨੂੰ ਸਵੀਕਾਰ ਕਰਕੇ ਅਤੇ ਜਿਹੜੇ ਵੀ ਕੋਈ ਅਧੂਰੇ ਕੰਮ ਹੈ ਉਹਨਾਂ ਦੇ ਧਿਆਨ ਵਿੱਚ ਲਿਆਓ, ਕਿਉਂਕਿ ਜਿਹੜੇ ਇਹ ਆਮ ਆਦਮੀ ਪਾਰਟੀ ਦੇ ਕੋਈ ਵੀ ਨੁਮਾਇੰਦੇ ਆ ਅਤੇ ਪਹਿਲੀ ਵਾਰ ਇਹ ਇਹਨਾਂ ਅਹੁਦਿਆਂ 'ਤੇ ਆਏ ਨੇ ਅਤੇ ਕੁਝ ਸਮਾਂ ਲੱਗਦਾ ਹੁੰਦਾ ਸਭ ਸੈਟਲ ਹੋਣ 'ਚ। ਤੁਸੀਂ ਇਹ ਵੀ ਦੇਖੋ ਕਿ ਇੰਨੀ ਜਨਤਾ ਹੈਂਡਲ ਕਰਨੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਹਰੇਕ ਤਰ੍ਹਾਂ ਦੇ ਬੰਦੇ ਹੁੰਦੇ ਆ, ਚੰਗੇ ਵੀ ਬੋਲਦੇ ਆ, ਮਾੜੇ ਵੀ ਬੋਲਦੇ ਆ। ਪਰ ਮੇਰਾ ਇਹ ਮੰਨਣਾ ਹੈ ਕਿ ਸਿਆਸੀ ਪਾਰਟੀਆਂ ਨੂੰ ਛੱਡ ਕੇ ਜਿਹੜਾ ਵੀ ਕੋਈ ਵੀ ਨੁਮਾਇੰਦਾ ਕੋਈ ਉਹ ਅਹੁਦਾ ਸੰਭਾਲਦਾ ਤਾਂ ਸਾਰੀ ਵੈਰ ਵਿਰੋਧ ਛੱਡ ਕੇ ਅਤੇ ਇਕਜੁੱਟ ਹੋ ਕੇ ਆਪਣਾ ਵਿਕਾਸ ਕਰਨਾ ਚਾਹੀਦਾ ਹੈ। ਉਹ ਸੱਚਾ ਭਗਤ ਅਤੇ ਸੱਚਾ ਦੇਸ਼ ਵਾਸੀ ਹੁੰਦਾ ਹੈ ਜਿਹੜਾ ਕੋਈ ਵਿਰੋਧਤਾ ਛੱਡ ਕੇ ਆਪਣੇ ਹੱਕਾਂ ਲਈ ਅਤੇ ਆਪਣੇ ਇਲਾਕੇ ਲਈ ਖੜ੍ਹਦਾ ਅਤੇ ਲੜਦਾ ਹੈ। ਧੰਨਵਾਦ। ਜੈ ਹਿੰਦ, ਜੈ ਭਾਰਤ।